ਪ੍ਰਾਈਮ ਟੁਡੇ ਦੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ। ਦੁੱਖ ਭਰੀ ਖਬਰ ਇਹ ਹੈ ਕਿ ਪੰਜਾਬ ਦਾ ਇੱਕ ਹੋਰ ਪੁੱਤ ਦੇਸ਼ ਲਈ ਸ਼ਹੀਦ ਹੋ ਗਿਆ ਹੈ। ਜੰਮੂ ਕਸ਼ਮੀਰ ਦੇ ਰਜੌਰੀ ਜ਼ਿਲ੍ਹੇ ਦੇ ਨੌਸਹਿਰਾ ਸੈਕਟਰ ਵਿੱਚ ਬਰੂਦੀ ਸੁਰੰਗ ਵਿੱਚ ਵਿਸਫੋਟ ਹੋ ਜਾਣ ਕਾਰਨ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਕਸਬਾ ਮਲੋਦ ਦੇ ਪਿੰਡ ਰਾਮਗੜ੍ਹ ਸਰਦਾਰਾ ਦਾ ਰਹਿਣ ਵਾਲਾ ਅਜੇ ਸਿੰਘ ਤੇਈ ਸਾਲਾ ਸ਼ਹੀਦ ਹੋ ਗਿਆ। ਇਸ ਅਗਨੀਵੀਰ ਦਾ ਉਸ ਦੇ ਪਿੰਡ ਵਿੱਚ ਫੌਜੀ ਰਸਮਾਂ ਅਨੁਸਾਰ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਅੰਤਿਮ ਸੰਸਕਾਰ ਮੌਕੇ ਜ਼ਿਲ੍ਹਾ ਲੁਧਿਆਣਾ ਦੇ ਡੀਸੀ ਸੁਰਭੀ ਮਲਿਕ, ਐਸਐਸਪੀ ਖੰਨਾ ਅਮਨੀਤ ਕੌਂਡਲ, ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਸਮੇਤ ਕਈ ਫੌਜੀ ਅਧਿਕਾਰੀ ਅਤੇ ਸਿਆਸੀ ਨੇਤਾ ਸ਼ਹੀਦ ਅਗਨੀਵੀਰ ਅਜੇ ਸਿੰਘ ਨੂੰ ਸ਼ਰਧਾਂਜਲੀ ਦੇਣ ਪੁੱਜੇ। ਸ਼ਹੀਦ ਅਜੇ ਸਿੰਘ ਛੇ ਭੈਣਾਂ ਦਾ ਇਕਲੌਤਾ ਭਰਾ ਸੀ, ਜੋ ਕਿ ਬੇਹੱਦ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ ਅਤੇ ਅੰਤ ਗਰੀਬੀ ਦੌਰਾਨ ਭਾਰੀ ਮਿਹਨਤ ਤੋਂ ਬਾਅਦ ਫਰਵਰੀ ਦੋ ਹਜ਼ਾਰ ਬਾਈ ਵਿੱਚ ਅਗਨੀਵੀਰ ਭਰਤੀ ਹੋਇਆ ਸੀ। ਕੇਵਲ ਤੇਈ ਸਾਲਾ ਅਜੇ ਸਿੰਘ ਆਪਣੇ ਪਿਤਾ ਚਰਨਜੀਤ ਸਿੰਘ ਅਤੇ ਮਾਤਾ ਲక్ష్ਮੀ ਤੋਂ ਇਲਾਵਾ ਛੇ ਭੈਣਾਂ ਦਾ ਇਕਲੌਤਾ ਭਾਈ ਸੀ। ਇਸ ਮੌਕੇ ਐਸਐਸਪੀ ਅਵਨੀਤ ਕੌਂਡਲ ਨੇ ਕਿਹਾ ਕਿ ਉਹਨਾਂ ਨੂੰ ਅਜੇ ਸਿੰਘ ਦੀ ਸ਼ਹੀਦੀ ਤੇ ਮਾਣ ਹੈ ਅਤੇ ਪਰਿਵਾਰ ਨਾਲ ਪੂਰੀ ਹਮਦਰਦੀ ਹੈ ਅਤੇ ਉਹਨਾਂ ਵੱਲੋਂ ਪਰਿਵਾਰ ਦਾ ਪੂਰਾ ਸਾਥ ਦਿੱਤਾ ਜਾਵੇਗਾ। ਇਸ ਮੌਕੇ ਹਾਜ਼ਰ ਡੀਸੀ ਸੁਰਭੀ ਮਲਿਕ ਨੇ ਕਿਹਾ, ਸਰਕਾਰ ਦੀ ਪਾਲਿਸੀ ਦੇ ਤਹਿਤ ਹੀ ਪਰਿਵਾਰ ਨੂੰ ਮਦਦ ਮਿਲੇਗੀ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਖੁਦ ਵੀ ਪਰਿਵਾਰ ਨੂੰ ਮਿਲਣ ਆਉਣਗੇ। ਉਹਨਾਂ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਕਿ ਮੈਂ ਅਤੇ ਐਸਐਸਪੀ ਖੰਨਾ ਅਮਨੀਤ ਕੌਂਡਲ, ਐਸਡੀਐਮ ਪਾਇਲ ਪੂਨਮਪ੍ਰੀਤ ਕੌਰ ਪਰਿਵਾਰ ਦੀਆਂ ਹੀ ਤਿੰਨ ਹੋਰ ਬੇਟੀਆਂ ਹਨ, ਪਰਿਵਾਰ ਨੂੰ ਕੋਈ ਮੁਸ਼ਕਿਲ ਨਹੀਂ ਆਉਣ ਦੇਣਗੀਆਂ। ਇਸ ਇਲਾਕੇ ਦੇ ਇੱਕ ਹੋਰ ਸ਼ਹੀਦ ਸੁਰਿੰਦਰ ਸਿੰਘ ਗੋਲਡੀ ਦੇ ਪਿਤਾ, ਕਿ ਉਸ ਦਾ ਬੇਟਾ ਵੀ ਕੁਝ ਸਾਲ ਪਹਿਲਾਂ ਸ਼ਹੀਦ ਹੋ ਗਿਆ ਸੀ, ਨੇ ਕਿਹਾ ਕਿ ਅੱਜ ਅਜੇ ਸ਼ਹੀਦ ਹੋਇਆ ਹੈ, ਇਸ ਲਈ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਬਣਦਾ ਸਨਮਾਨ ਮਿਲਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਮਹੀਨੇ ਬਾਅਦ ਪਰਿਵਾਰਾਂ ਦੀ ਕੋਈ ਸਾਰ ਲੈਣ ਨਹੀਂ ਆਉਂਦਾ। Bureau report, prime today, Malaud.
ਜਗ੍ਹਾ ਛੱਡ ਦਿਓ ਥੋੜੀ ਥੋੜਾ ਜਿਹਾ ਅੱਗੇ ਜੀ, ਥੋੜਾ ਸਾਈਡ ਦੋ, ਸਾਈਡ ਹੋ ਜਾ, ਸਾਈਡ। ਗੱਡੀ ਕੋਲ
ਸਰ, ਥੋੜਾ ਇੱਧਰ।
ਫੌਜੀ ਵੀ ਏਦਾਂ ਹੀ ਤੁਰਦਾ ਦਿਖਾਉਂਦਾ ਸੀ। ਮੇਰਾ ਫੌਜੀ ਵੀ ਏਦਾਂ ਹੀ ਤੁਰ ਤੁਰ ਦੇਖਦਾ ਸੀ। ਓਏ, ਮੁੱਕ ਗਿਆ ਓਏ, ਤੇਰਾ ਰਾਸਤਾ ਮੁੱਕ ਗਿਆ ਓਏ। ਹਾਏ, ਮੈਂ ਤਾਂ ਮੰਗਦੀ ਸੀ ਰੱਬਾ ਦਿਲ ਨਾ ਚੜਾਈ, ਹਾਏ ਰੱਬਾ ਦਿਲ ਨਾ ਚੜਾਈ, ਹਾਏ ਰੱਬਾ ਰਾਸਤਾ ਕਿਉਂ ਮੁਕਾਇਆ ਤੂੰ? ਉਹ ਤਾਂ ਰੇਸ ਲਾ ਕੇ ਭੱਜ ਲੈਂਦਾ।
ਸਾਰੇ ਵੀ ਪਰੇ ਜੋ ਆ ਜਗ੍ਹਾ ਖਾਲੀ ਕਰ ਦੋ ਮੇਰਾ ਵੀ ਸਾਰੇ।
ਰੁਕ ਜਾ, ਰੁਕ ਜਾ, ਹਜੇ ਹਜੇ ਲੱਕ ਖੋਲਣਾ। ਰੁਕ ਜਾ ਜੀ, ਰੁਕ ਜਾ।
ਇੱਧਰ
ਜਗ੍ਹਾ ਦੋ ਇਹਨੂੰ।
ਵੀਰੇ, ਰੁਕ ਜਾ, ਤੁਹਾਨੂੰ ਦੇਖ ਰੁਕ ਜਾ ਇੱਕ ਮਿੰਟ, ਛੱਡੋ ਜੀ, ਨਿਕਲ ਦਾ ਛੱਡੋ ਜੀ।
ਪਿੱਛੇ ਤੋਂ ਲਿਓ, ਪਿੱਛੇ ਤੋਂ।
ਉਸਤਾਦ, ਜਗ੍ਹਾ ਦੇ ਦੋ ਪਿੱਛੇ।
ਅਜੇ ਖੋਲਣਾ ਨਹੀਂ, ਝੰਡਾ ਲਾਉਣਾ ਝੰਡਾ ਲਾਉਣਾ।
ਜਗ੍ਹਾ ਛੱਡ ਦੋ ਥੋੜੀ ਥੋੜਾ, ਜਾਣ ਦੋ ਸੀ। ਕੋਈ ਪਕੜ ਲੈ
ਭਾਈ, ਹੱਥ ਥੱਲੇ ਕਰੀ।
ਸਾਈਡ पे ਲਗਾ।
ਇੱਕ ਮਿੰਟ, ਇੱਕ ਮਿੰਟ, ਕਰ ਲੈ, ਇੱਕ ਸਕਰੀਨਸ਼ਾਟ ਮਾਰ ਲਾਂਗੇ।
ਇਹ ਕੀ ਹੋ ਗਿਆ?
ਭਾਈ, ਕਰ ਲਾਂਗੇ।
ਜਗ੍ਹਾ ਦੋ ਥੋੜਾ। ਕੋਈ ਜਗ੍ਹਾ ਕਰਾਉਣੀ ਪੜੀ ਖਾਲੀ।
ਕਰ ਲੈਣ ਦੋ ਉਹਨਾਂ ਨੂੰ। ਯਾਰ, ਇਦਾਂ ਨਹੀਂ।
ਪਹਿਲਾਂ ਨਹੀਂ ਰੱਖੀ ਜਾਂਦੀ ਟੇਬਲ ਪਿਆ ਉਧਰ ਸਾਹਿਬ, ਇੱਧਰ ਟੇਬਲ ਆ, ਟੇਬਲ ਦੇ ਪਿੱਛੇ ਰੱਖੋ।
ਥੋੜਾ ਭਾਈ ਚੁੱਪ, ਥੋੜਾ ਸਾਇਲੈਂਟ ਹੋ ਜਾਓ ਜੀ ਥੋੜੇ।
ਸਾਇਲੈਂਟ ਹੋ ਜਾਓ ਵੀ। ਧੱਕੇ ਨਾਲ ਮਾਰੋ, ਧੱਕੇ ਨਾਲ ਮਾਰੋ, ਗੱਲ ਆਪਣੀ ਖੜੀ ਨਹੀਂ।
ਅੰਕਲ ਜੀ, ਮਾੜੇ ਪਿੱਛੇ ਨੂੰ ਮਾੜੇ।
ਇੱਧਰ।
ਸਾਡੇ ਵੀਰੇ ਜਗ੍ਹਾ ਛੱਡ
ਛੱਡ ਦੇ, ਮੈਨੂੰ ਕਿਹਾ ਹੋਇਆ ਮੈਂ ਤਾਂ ਕਵਰ ਕਰਨੀ ਹੈ ਤੁਹਾਡੇ ਵਾਲੀ। ਅਭੀ ਹਮ ਕਰ ਪਾਏਂਗੇ। ਓਏ ਕੁੜੀਆਂ, ਇਧਰੋਂ ਕੱਢ ਦੋ, ਇਧਰੋਂ।
ਇੱਕ ਮਿੰਟ ਭਾਈ, ਉਸਤਾਦ ਬੂਟੇ ਇਹਨਾਂ ਨੂੰ ਪਿੱਛੇ ਕਰਾ।
ਬੋਲੇ ਸੋਨਿਹਾਲ।
ਇੱਕ ਮਿੰਟ, ਇੱਕ ਮਿੰਟ ਜੀ।
ਆਜਾ ਚੱਲੀਏ ਘਰ ਨੂੰ। ਅਜੇ ਆ ਜਾ ਸਾਡੇ ਲਈ, ਆ ਜਾ। ਘਰੇ ਹੀ ਬੈਠਾ ਆ, ਚੁੱਪ ਕਰ ਜਾ। ਉਹ ਘਰੇ ਹੀ ਬੈਠਾ ਆ। ਸਾਨੂੰ ਕੌਣ ਦੇਖੂ, ਕੌਣ ਦੇਖੂ ਸਾਨੂੰ? ਆ ਜਾ ਵਾਪਸ, ਹਾਏ ਆ ਜਾ ਵਾਪਸ।
ਬੋਲੇ ਸੋ ਨਿਹਾਲ।
ਸਹੀ ਆ ਰਹੀ ਹੈ। ਸਾਹਿਬ ਥੋੜਾ ਮੈਨੂੰ
ਇੱਕ ਮਿੰਟ, ਐਸਪੀ ਸਾਹਿਬ ਦਾ ਫੋਨ ਦੀ ਕਰਨੀ ਆ।
ਗਾਰਡ ਸਾਵਧਾਨ, ਗਾਰਡ ਕੰਧੇ ਛੱਤ, ਗਾਰਡ ਸਲਾਮੇ ਛੱਤ, ਗਾਰਡ ਸ਼ੋਕ ਸ਼ਸਤ।
ਗਾਰਡ ਸਲਾਮੇ ਛੱਤ। ਗਾਰਡ ਕੰਧੇ ਛੱਤ। ਗਾਰਡ ਬਾਜੋ ਛੱਤ। Guard standing position. Guard ਇੱਕ ਰਾਤ ਹਰ। ਗਾਰਡ ਨੱਬੇ ਡਿਗਰੀ ਹਿਮ ਫਾਇਰ। ਡਾਊਨ। ਫਿਰ ਇੱਕ ਰਾਉਂਡ ਹਰ। ਹਿਮ ਫਾਇਰ। ਡਾਊਨ। ਫਿਰ ਇੱਕ ਰਾਉਂਡ ਹਰ। ਹਿਮ ਫਾਇਰ। ਡਾਊਨ। ਗਾਰਡ ਖਾਲੀ ਕਰ। ਹਿਮ ਫਾਇਰ। ਡਾਊਨ। ਗਾਰਡ ਬਾਜੋ ਛੱਤ।
ਇਹਨੂੰ ਇੱਧਰ ਟਪਾ।
ਰਹਿਣ ਦੋ, ਮੈਂ ਨਹੀਂ ਫੜਦਾ, ਮੈਂ
ਇੱਕ ਮਿੰਟ, ਇੱਧਰ ਉੱਪਰ ਜੀ ਆਉਣਾ।
ਉਧਰ ਰਹਿਣਾ ਦੋ, ਟੈਸਟ ਤਾਂ ਨਹੀਂ ਹੋਣੀ ਚਾਹੀਦੀ, ਟੈਸਟ।
ਓਏ ਸਕਣੇ ਸਕਣੇ ਓਏ ਸ਼ਾਂ ਇਹ ਸਾਰੇ ਮੈਂ ਉਹਨਾਂ ਦਾ ਰੌਲਾ ਪਾ ਰਿਹਾ, ਸੁਣਦਾ ਤੇ ਹੈ ਨਹੀਂ।
ਆਓ ਜੀ, ਆਓ, ਆਇਓ। ਪਿੱਛੇ ਰਹੋ ਜੀ, ਪਿੱਛੇ ਮਾੜਾ ਪਿੱਛੇ।
ਇੱਕ ਮਿੰਟ ਦੇ ਦਿਓ ਇੱਧਰ ਬਾਈ, ਇੱਕ ਮਿੰਟ ਦੇ ਦਿਓ, ਇੱਕ ਮਿੰਟ।
ਚਲੋ।
ਇਹਨੂੰ ਪਤਾ ਕਰ ਹੋਊਗਾ ਹੁਣ ਇਹਨਾਂ ਤੋਂ, ਕਿਹਨਾਂ ਤੋਂ ਆਪਣਾ
ਬਾਈ ਦੇ ਲੱਕ ਛੁੱਟੀ ਕੱਟਣ ਵੀ ਨਹੀਂ ਆਇਆ ਹੈਗਾ।
ਆਪਣੇ ਜਿਹੜੇ ਇਲਾਕੇ ਦਾ ਇੱਕ ਅਜੇ ਵੀ ਜਿਹੜਾ ਸ਼ਹੀਦੀ ਪ੍ਰਾਪਤ ਕਰ ਗਏ।
ਜੀ, ਅ, ਅ, ਜਿਹੜੇ ਅਜੇ ਕੁਮਾਰ ਅਗਨੀਵੀਰ ਅ, ਚ ਸੀਗੇ ਸਾਡੇ ਖੰਨੇ ਦੇ, ਅ, ਰਾਮਗੜ੍ਹ ਸਰਦਾਰਾਂ ਦੇ, ਉਹਨਾਂ ਦੀ ਸ਼ਹਾਦਤ ਦਾ ਸਾਨੂੰ ਪਹਿਲਾਂ ਤਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਹੈ। ਇਸ ਦੇ ਨਾਲ ਹੀ ਬਹੁਤ ਹੀ ਦੁੱਖ ਦੀ ਘੜੀ ਹੈ ਜੀ ਉਹਨਾਂ ਦੀ ਫੈਮਿਲੀ ਲਈ। ਬਹੁਤ ਹੀ ਤੇਈ ਸਾਲ ਦਾ ਲੜਕਾ, ਜਿਹਨੇ ਬੜੀ ਉਮੀਦਾਂ ਨਾਲ ਫੌਜ ਜੁਆਇਨ ਕੀਤੀ ਸੀਗੀ ਦੋ ਹਜ਼ਾਰ ਬਾਈ 'ਚ ਹੀ, ਔਰ ਬੜੀ ਹੀ ਹੰਬਲ ਬੈਕਗਰਾਉਂਡ ਤੇ ਉਹਨਾਂ ਦੀ ਸਿਸਟਰਸ ਵਗੈਰਾ ਦਾ ਵੀ ਮੈਂ ਦੇਖਿਆ।
It is a ਬਹੁਤ ਹੀ ਦੁੱਖ ਦੀ ਘੜੀ ਹੈ, ਬਟ ਇਸ ਦੇ ਨਾਲ ਹੀ ਸਾਡੇ ਅ, ਖੰਨਾ ਅ, ਜ਼ਿਲ੍ਹਾ ਦਾ ਸੀਗਾ ਉਹ ਜਿਹੜਾ ਸ਼ਹੀਦ ਹੈ, ਸਾਨੂੰ ਉਹਨਾਂ ਨੂੰ ਸ਼ਹਾਦਤ ਨੂੰ ਪ੍ਰਣਾਮ ਹੈ। ਔਰ ਇਸ ਦੇ ਨਾਲ ਹੀ ਅਸੀਂ ਖੰਨਾ ਦੇ ਬੀਇੰਗ ਐਸਐਸਪੀ ਜੋ ਵੀ ਸਾਡੇ ਵੱਲੋਂ ਕੋਆਪਰੇਸ਼ਨ ਦੀ ਅ, ਲੋੜ ਹੈ, ਅਸੀਂ ਉਹਨਾਂ ਨਾਲ ਅ, ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਫੈਮਿਲੀ ਨਾਲ ਖੜ੍ਹੇ ਹਾਂ। ਸਾਡੀ ਕੱਲ੍ਹ ਡੀਐਸਪੀ ਸਾਹਿਬ ਵੀ ਇਮੀਡੀਏਟਲੀ ਫੈਮਿਲੀ ਨਾਲ ਉਹਨਾਂ ਦਾ ਟਾਈ ਅਪ ਹੋ ਗਿਆ ਸੀਗਾ ਔਰ ਪੁਲਿਸ ਨਾਲ ਜੀ ਪੂਰੀ ਸਾਡੀ ਜੋ ਵੀ ਐਡਮਿਨਿਸਟ੍ਰੇਟਿਵਲੀ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ, ਅਸੀਂ ਕਰਾਂਗੇ। ਨਾਲ ਹੀ ਸੀਐਮ ਸਾਹਿਬ ਦੀ ਜੋ ਡਾਇਰੈਕਸ਼ਨਸ ਹੈ, ਉਹਨਾਂ ਵੱਲੋਂ ਵੀ ਸਾਨੂੰ ਇਹ ਹਦਾਇਤਾਂ ਹੈ, ਮੈਨੂੰ ਵੀ ਔਰ ਡੀਸੀ ਮੈਡਮ ਨੂੰ ਵੀ, ਕਿ ਅਸੀਂ ਫੁੱਲ ਉਹਨਾਂ ਦੇ ਨਾਲ ਖੜ੍ਹੇ ਹਾਂ। ਜਿਸ ਤਰ੍ਹਾਂ ਵੀ ਸਹਾਇਤਾ ਜਿੰਨੀ ਵੱਧ ਤੋਂ ਵੱਧ ਅਸੀਂ ਐਡਮਿਨਿਸਟ੍ਰੇਟਿਵਲੀ ਦੇਣੀ ਹੈ, ਅਸੀਂ ਦੇਵਾਂਗੇ। Thank you.
Thank you.
ਅਸੀਂ ਇਸ ਮਹਾਨ ਸ਼ਹੀਦ ਆਤਮਾ ਨੂੰ ਨਮਨ ਕਰਨ ਤੇ ਸ਼ਰਧਾਂਜਲੀ ਦੇਣ ਆਏ ਹੈਗੇ ਆ, ਜੋ ਦੇਸ਼ ਦੀ ਰਾਖੀ ਦੇ ਵਿੱਚ ਸ਼ਹੀਦ ਹੋ ਗਏ ਨੇ। ਤੇ ਅਸੀਂ ਇੱਕ ਪਾਸੋਂ ਸਰਕਾਰ ਦੀ ਤਰਫੋਂ ਤੇ ਆਪਣੀ ਤਰਫੋਂ ਉਸ ਮਹਾਨ ਸ਼ਹੀਦ ਆਤਮਾ ਨੂੰ ਸ਼ਰਧਾਂਜਲੀ ਦਿੰਦੇ ਹਾਂ, ਨਮਨ ਕਰਦੇ ਹਾਂ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਹਰ ਪੱਖੋਂ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਸਾਥ ਖੜ੍ਹੇ ਹੋਣ ਦੀ ਇੱਕ ਸ਼ਪਥ ਵੀ ਲੈਂਦੇ। ਸਰਕਾਰ ਵੱਲੋਂ ਜੋ ਬਣਦੀ ਮਾਨ ਸਨਮਾਨ, ਮਦਦ ਸ਼ਹੀਦ ਪਰਿਵਾਰ ਨੂੰ ਦਿੰਦੇ ਆਏ ਸਰਕਾਰ ਦੇ ਵੱਲੋਂ, ਉਹ ਸਾਰਾ ਦਿੱਤਾ ਜਾਵੇ। ਪਰਿਵਾਰ ਦੇ ਹੁਣ ਤਿੰਨ ਬੇਟੀਆਂ ਇੱਥੇ ਤੁਹਾਡੇ ਸਾਹਮਣੇ ਖੜ੍ਹੀਆਂ ਨੇ। ਪਰਿਵਾਰ ਦੀ ਹਰ ਪੱਖੋਂ ਅਸੀਂ ਮਦਦ ਕਰਾਂਗੇ, ਉਹਨਾਂ ਦੀ ਪੜ੍ਹਾਈ ਲਿਖਾਈ ਹਰ ਚੀਜ਼ ਦੀ ਅਸੀਂ ਮਦਦ ਕਰਾਂਗੇ।
ਸੀ ਐਮ ਸਾਹਿਬ ਦੇ ਆਉਣ ਦਾ ਕੋਈ ਦਿਨ ਜਾਂ ਟਾਈਮ ਨਿਸ਼ਚਿਤ ਹੋਇਆ ਜੀ ਕੋਈ ਫਿਲਹਾਲ?
ਅਸੀਂ ਤੁਹਾਨੂੰ ਦੱਸਦੇ ਹੈਗੇ ਆ, ਹੋਇਆ ਹੈ, ਆਉਣਗੇ ਜ਼ਰੂਰ ਤੇ ਉਹ ਅਸੀਂ ਜਿਵੇਂ ਹੀ ਸਾਨੂੰ ਟਾਈਮ ਕਨਫਰਮ ਹੁੰਦਾ, ਅਸੀਂ ਦੱਸ।
ਤੇ ਤੁਹਾਡੇ ਬੇਟੇ ਕਿੱਥੇ ਸ਼ਹੀਦ ਹੋਏ ਸੀ?
ਮੇਰੇ ਜੀ ਕੁਪਵਾੜੇ ਦੇ ਵਿੱਚ, ਜੰਮੂ 'ਚ।
ਕਿਵੇਂ ਹੋਇਆ ਸੀ ਹਾਦਸਾ ਉਸ ਸਮੇਂ ਜੀ?
ਸਾਹਮਣੋ ਸਾਹਮਣੇ ਟੱਕਰ ਹੋ ਗਈ ਤੀ ਉਗਰਵਾਦੀਆਂ ਨਾਲ।
ਤੇ ਉਸ ਤੋਂ ਬਾਅਦ ਜਿਹੜੇ ਆ ਤਾਂ ਹੁਣ ਅਗਨੀਵੀਰ ਦੀ ਭਰਤੀ ਹੈ ਜੀ, ਤੇ ਪਹਿਲਾਂ ਜਿਹੜੇ ਆ ਫੌਜੀਆਂ ਨੂੰ ਜ਼ਿਆਦਾ ਸਹੂਲਤਾਂ ਕਹਿ ਲਓ ਮਿਲਦੀਆਂ ਸੀ, ਤੇ ਹੁਣ ਨੌਜਵਾਨਾਂ ਦਾ ਕਰੇਜ਼ ਵੀ ਘਟਿਆ।
ਅਤੇ ਜੀ। ਜੀ।
ਤੇ ਸਮੇਂ ਦੇ ਹਿਸਾਬ ਨਾਲ ਜਿਹੜਾ ਬਦਲਾਅ ਆਇਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਮੈਨੂੰ ਵਧੀਆ ਨਹੀਂ ਲੱਗਿਆ ਜੀ। ਮੈਂ ਇਸ ਬਦਲਾਅ ਨੂੰ ਬਿਲਕੁਲ ਚੰਗਾ ਨਹੀਂ ਸਮਝਦਾ, ਕਿਉਂਕਿ ਜੇ ਚਲੋ ਠੀਕ ਹੈ, ਮੈਂ ਇਹ ਕਹਿੰਦਾ ਵੀ ਜਿਹੜੀਆਂ ਸਹੂਲਤਾਂ ਨੇ ਪੂਰੀਆਂ ਆਮ ਸਾਨੂੰ, ਜਿਵੇਂ ਸਮਝ ਲਓ ਪਹਿਲਾਂ ਸਿਪਾਹੀਆਂ ਨੂੰ ਮਿਲਦੀ ਹੈ, ਸਾਡਿਆਂ ਨੂੰ, ਫੌਜੀਆਂ ਨੂੰ, ਉਵੇਂ ਹੀ ਮਿਲਣੀਆਂ ਚਾਹੀਦੀਆਂ। ਠੀਕ ਹੈ, ਪਰ ਇਹ ਚਾਰ ਸਾਲ ਲਾ ਕੇ ਬੱਚਾ ਕੀ ਕਰੂਗਾ? ਬੱਚੇ ਨੂੰ ਪੂਰੀ ਨੌਕਰੀ ਮਿਲਣੀ ਚਾਹੀਦੀ ਹੈ, ਪੂਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਜੇ ਇਹਨਾਂ ਨੇ ਚਾਰ ਸਾਲ ਵੀ ਰੱਖਣਾ ਸੀ, ਫਿਰ ਉਹਨੂੰ ਘੱਟੋ ਘੱਟ ਪੈਨਸ਼ਨ ਤਾਂ ਹੋਣੀ ਚਾਹੀਦੀ ਹੈ। ਉਹ ਕਿੱਥੇ ਧੱਕੇ ਖਾਊਗਾ? ਠੀਕ ਹੈ ਨਾ।
ਸ਼ਹਾਦਤਾਂ ਨੂੰ ਕਿਸ ਤਰ੍ਹਾਂ ਦੇਖਦੇ ਨੌਜਵਾਨਾਂ? ਤੁਹਾਡੇ ਬੇਟੇ ਨੇ ਵੀ ਸ਼ਹਾਦਤ ਦਿੱਤੀ, ਅੱਜ ਇੱਕ ਹੋਰ ਇਲਾਕੇ ਦਾ, ਇਹ ਵੀ ਸਾਰੇ ਦੇਸ਼ ਦਾ ਬੇਟਾ।
ਹਾਂਜੀ, ਇਹ ਰਾਮਗੜ੍ਹ ਦਾ ਸਾਡੇ ਕੋਲ ਹੀ ਬੱਚਾ ਜੀ, ਇਹ ਬੜਾ ਮੁੰਡਾ ਸਾਊ ਸੀ, ਬੜਾ ਹੋਣਹਾਰ ਸੀ ਬੱਚਾ ਅਤੇ ਠੀਕ ਹੈ ਜੀ, ਦੁੱਖ ਤਾਂ ਬਹੁਤ ਜ਼ਿਆਦਾ ਹੈ, ਪਰ ਸਾਨੂੰ ਫਖਰ ਵੀ ਹੈ ਇਹਨਾਂ ਦਾ ਬੱਚਿਆਂ ਦਾ ਵੀ ਇਹ ਸ਼ਹੀਦ ਹੋ ਗਏ ਦੇਸ਼ ਲਈ। ਅਤੇ ਪਰ ਇਹੀ ਕਹਿੰਦੇ ਹਾਂ ਅਸੀਂ ਸਰਕਾਰਾਂ ਨੂੰ ਵੀ ਇਹ ਤਾਂ ਬਹੁਤ ਜ਼ਿਆਦਾ ਗਰੀਬ ਹੈ ਵਿਚਾਰਾ, ਵੀ ਇਹਨੂੰ ਪੂਰਾ ਹੱਕ ਮਿਲਣਾ ਚਾਹੀਦਾ।
ਜਿਸ ਤਰ੍ਹਾਂ ਸ਼ਹਾਦਤ ਨੂੰ ਲੈ ਕੇ ਤੁਹਾਡੇ ਬੇਟੇ ਸ਼ਹਾਦਤ ਹੋਏ ਸੀ, ਪਿੰਡ ਵਿੱਚ ਕਿਹੜੀ ਕਿਹੜੀ ਯਾਦਗਾਰ ਸਰਕਾਰ ਨੇ ਬਣਾਈ ਉਸ ਸਮੇਂ?
ਸਾਨੂੰ ਸਹੂਲਤਾਂ ਮਿਲੀਆਂ ਤੀਆਂ, ਸਮਝ ਲਓ ਉਸ ਟਾਈਮ ਸੱਠ ਕੁ ਲੱਖ ਰੁਪਈਆ ਮਿਲਿਆ।
ਯਾਦਗਾਰ ਦੇ ਤੌਰ 'ਤੇ ਕੀ ਕੀ ਬਣਿਆ ਹੋਇਆ?
ਜ਼ਿਆਦਾ ਤੌਰ 'ਤੇ ਮਿਲਿਆ ਸੀ ਮੇਰਾ ਮੁੰਡਾ ਇੱਕ, ਸਮਝ ਲਓ ਤੁਸੀਂ ਸਕੂਲ ਦਾ ਨਾਮ ਮਿਲ ਗਿਆ ਸੀ, ਇੱਕ ਪੁੱਤ ਲੱਗ ਗਿਆ ਸੀ। ਅਤੇ ਬਾਕੀ ਕਿਹਾ ਤੀ ਗੈਸ ਏਜੰਸੀ ਵੀ ਕੁਛ ਨਹੀਂ ਗੈਸ ਏਜੰਸੀ ਦਿੱਤੀ, ਨਾ ਕੋਈ ਪਲਾਟ ਦਿੱਤਾ, ਕੁਛ ਨਹੀਂ। ਅਜੇ ਚੱਕਰ ਫਿਰੀ ਜਾਂਦਾ ਮੈਂ, ਬਿਲਕੁਲ ਨਹੀਂ ਦਿੱਤਾ ਉਹਨਾਂ ਨੇ। ਇੱਕ ਮੇਰੇ ਬੇਟੇ ਨੂੰ ਨੌਕਰੀ ਮਿਲ ਗਈ ਸੀ ਸਿੱਖਿਆ ਬੋਰਡ ਦੇ ਵਿੱਚ।
ਤੇ ਲੱਗਦਾ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਸ਼ਹੀਦ ਪਰਿਵਾਰ ਨਾਲ ਹਮੇਸ਼ਾ ਖੜ੍ਹੇ ਰਹੇ ਹਾਂ,
ਨਹੀਂ, ਉਹ ਪੂਰਾ ਨਹੀਂ ਉਤਰਦੀ, ਸ਼ਹੀਦ ਪਰਿਵਾਰ ਦੇ ਬਰਾਬਰ ਨਹੀਂ ਖੜ੍ਹਦੀ। ਇੱਕ ਸਿਰਫ ਇੰਨਾ ਕੁ ਹੈ, ਜਦੋਂ ਠੀਕ ਆ ਵੀ ਸ਼ਹੀਦ ਹੋ ਗਿਆ, ਉਹ ਮਹੀਨਾ ਕੁ ਪੁੱਛ ਗਿੱਛ ਹੈਗੀ ਆ, ਉਦੋਂ ਬਾਅਦ ਸਾਨੂੰ ਪੁੱਛਣਾ ਵੀ ਨਹੀਂ ਉਹਨਾਂ ਨੇ।
ਇਸ ਸਿਸਟਮ ਨੂੰ ਸੁਧਾਰਨ ਲਈ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਜਿਵੇਂ ਆਮ ਸਿਪਾਹੀਆਂ ਦੇ ਲਈ ਹੁੰਦੀ ਹੈ, ਸਾਰੀ ਮੰਗ ਹੋਣੀ ਚਾਹੀਦੀ ਹੈ। ਜਿਹੜੀਆਂ ਤੁਸੀਂ ਸਰਕਾਰ 'ਚ ਮੰਗਾਂ ਕਰ ਜਾਂਦੇ ਹੋ ਵੀ ਸਾਨੂੰ ਲੀਡਰ ਕਹਿ ਦਿੰਦੇ ਨੇ ਵੀ ਹਾਂ ਹਾਂ ਹਾਂ, ਉਹ ਮੰਗਾਂ 'ਤੇ ਪੂਰੇ ਉਤਰਨਾ ਚਾਹੀਦਾ। ਸਾਡੀਆਂ ਤਾਂ ਇਹੀ ਮੰਗਾਂ ਨੇ ਵੀ ਸਾਡੇ ਚਲੋ ਬੱਚੇ ਹੋ ਜਾਂਦੇ ਦੇ ਦੇਸ਼ ਲਈ, ਅਸੀਂ ਕਹਿੰਦੇ ਹਾਂ ਠੀਕ ਆ, ਬਹੁਤ ਸਾਨੂੰ ਖੁਸ਼ੀ ਹੈ, ਪਰ ਉਹ ਵਾਅਦਿਆਂ 'ਤੇ ਪੂਰੇ ਉਤਰਦੇ।